Ropar ਦੇ ਰੋਡ ਸ਼ੋਅ ਵਾਸਤੇ CM Bhagwant Mann ਪਹੁੰਚ ਚੁੱਕੇ ਨੇ। ਤਸਵੀਰਾਂ ਦਿਖਾ ਦਿੰਦੇ ਸਿੱਧੀਆਂ, ਜਿੱਥੇ ਕਿ ਗੱਡੀ ਦੇ ਉੱਤੇ ਸਵਾਰ ਹੋ ਕੇ ਮਾਲਵਿੰਦਰ ਸਿੰਘ ਕੰਗ ਤੇ ਨਾਲ CM Bhagwant Mann ਖੁਦ Ropar ਦੇ ਵਿੱਚ ਪਹੁੰਚ ਚੁੱਕੇ ਨੇ। ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਕਿ ਜਿਸ ਤਰੀਕੇ ਨਾਲ ਵੱਡਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਕਿ ਅੱਜ Ropar ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਡੀ ਗਿਣਤੀ ਪਹੁੰਚੇ ਨੇ ਤੇ ਉਹ ਮੰਤਰੀ ਅਨਮੋਲ ਮਾਨ, ਹਰਜੋਤ ਬੈਂਸ ਪਹੁੰਚੇ ਨੇ। ਤੇ ਨਾਲ ਦੀ ਨਾਲ ਜੇ ਆਪਾਂ ਤਸਵੀਰ ਦਿਖਾਈਏ ਤਾਂ MLA Charanjit Channi ਤੇ ਨਾਲ ਦਿਨੇਸ਼ ਚੱਢਾ ਜਿਹੜੇ ਮੁੱਖ ਤੌਰ ਤੇ ਪਹੁੰਚੇ ਨੇ, ਕਿਉਂਕਿ ਬਲਾਚੌਰ ਤੋਂ ਜਿਹੜੇ ਮੈਡਮ ਨੇ ਕਟਾਰੀਆ ਉਹ ਵੀ ਪਹੁੰਚੇ ਨੇ, ਕਿਉਂਕਿ ਵੱਡੀ ਗਿਣਤੀ ਜਿਸ ਤਰੀਕੇ ਨਾਲ ਵਰਕਰ ਪਹੁੰਚੇ ਨੇ, CM Bhagwant Mann ਦਾ ਸਵਾਗਤ ਖੁਦ ਕੀਤਾ ਜਾ ਰਿਹਾ ਹੈ ਇਹਨਾਂ MLA ਵਰਕਰਾਂ ਵੱਲੋਂ, ਕਿਉਂਕਿ ਵੱਡੇ ਰੋਡ ਸ਼ੋਅ ਦੇ ਨਾਲ ਅੱਜ ਇੱਕ ਪੂਰੀ ਕੇ ਨਾਲ ਲਗਾਤਾਰ ਨਜ਼ਦੀਕ ਆ ਚੁੱਕਾ। ਦੇਖੋ ਤੁਸੀਂ ਜੋਸ਼ ਦੇਖੋ ਨੌਜਵਾਨਾਂ ਦੇ ਵਿੱਚ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਵੇਖਣ ਨੂੰ ਮਿਲ ਰਿਹਾ। CM Bhagwant Mann ਤੁਹਾਨੂੰ ਨਜ਼ਰ ਆ ਜਾਏਗਾ, ਸਵਾਗਤ ਕਬੂਲ ਕਰਦੇ ਹੋਏ ਨਜ਼ਰ ਆ ਰਹੇ ਨੇ। ਹੱਥਾਂ ਦੇ ਵਿੱਚ ਸਰੋਪਾ ਕਾਂਗਰਸ ਤਾਂ Ropar ਦੀ ਤਸਵੀਰ ਹੈ।